ਰਾਜਾ ਪਿਲਾਤੂਸ ਯਿਸੂ ਮਸੀਹ ਨੂੰ ਕਹਿੰਦਾ, ਸਜ਼ਾ ਦੇਣ ਤੋਂ ਪਹਿਲਾਂ ਕਿ ਤਰ੍ਹਾਂ ਤਰ੍ਹਾਂ ਦੇ ਕੁਐਸਚਨ ਪੁੱਛੇ, ਸਵਾਲ ਪੁੱਛੇ, ਯਿਸੂ ਮਸੀਹ ਨੇ ਉੱਤਰ ਨਹੀਂ ਦਿੱਤਾ ਆਪਣੇ ਹੱਕ ਦੇ ਵਿੱਚ। ਤੇ ਪਿਲਾਤੂਸ ਰਾਜਾ ਕਹਿੰਦਾ, ਤੂੰ ਬੋਲਦਾ ਨਹੀਂ ਆ ਤੇ ਕੀ ਤੈਨੂੰ ਪਤਾ ਨਹੀਂ ਆ ਕਿ ਮੇਰੇ ਹੱਥ ਦੇ ਵਿੱਚ ਆ ਤੈਨੂੰ ਸਜ਼ਾ ਦੇ ਦੇਵਾਂ, ਮੇਰੇ ਹੱਥ ਦੇ ਵਿੱਚ ਆ ਤੈਨੂੰ ਛੱਡ ਦੇਵਾਂ? ਲੇਕਿਨ ਯਿਸੂ ਮਸੀਹ ਮੂੰਹ ਤੋਂ ਕੁਝ ਬੋਲੇ ਨਹੀਂ। ਜਦੋਂ ਲੋਕ ਕਹਿੰਦੇ ਆ, ਜਦੋਂ ਉਹਦੇ ਕੋੜੇ ਮਾਰੇ ਗਏ, ਉਹ ਸਲੀਬ ਤੇ ਚੜਾਇਆ ਗਿਆ, ਉਹ ਆਪ ਨੂੰ ਕਾਹਤੋਂ ਨਹੀਂ ਬਚਾ ਸਕਿਆ? ਪਿਲਾਤੂਸ ਕਹਿੰਦਾ, ਅਗਰ ਤੂੰ ਗਵਾਹੀ ਆਪਣੀ ਦੇ ਦੇਵੇਂ, ਮੈਂ ਤੈਨੂੰ ਛੱਡ ਦਿੰਦਾ ਆ। ਹਾਲੇਲੂਇਆ। ਜਿਹੜੇ ਲੋਕ ਇਹ ਕਹਿੰਦੇ ਕਿ ਯਿਸੂ ਮਸੀਹ ਆਪਣੇ ਆਪ ਨੂੰ ਬਚਾ ਨਹੀਂ ਸਕਿਆ, ਰਾਜਾ ਕਹਿੰਦਾ, ਜਿਹਨੇ ਸਜ਼ਾ ਸੁਣਾਈ, ਤੂੰ ਆਪਣੇ ਆਪ ਆਪਣੇ ਹੱਕ ਵਿੱਚ ਗਵਾਹੀ ਦੇ, ਮੈਂ ਤੈਨੂੰ ਛੱਡ ਸਕਦਾ ਹਾਂ। ਹਾਲੇਲੂਇਆ। ਤੇ ਜਦੋਂ ਯਿਸੂ ਮਸੀਹ ਨੂੰ ਗਤਸਮਨੀ ਬਾਗ ਦੇ ਵਿੱਚ ਫੜਨ ਦੇ ਲਈ ਆਉਂਦੇ ਆ ਸੈਨਿਕ, ਤੇ ਯਿਸੂ ਮਸੀਹ ਦੇ ਚੇਲਿਆਂ ਦੇ ਵਿੱਚੋਂ ਪਤਰਸ ਨੇ ਤਲਵਾਰ ਚਲਾਈ, ਇੱਕ ਸਿਪਾਹੀ ਦਾ ਕੰਨ ਵੱਢ ਦਿੱਤਾ। ਜਿਨ੍ਹਾਂ ਨੂੰ ਇਹ ਲੱਗਦਾ ਕਿ ਮਸੀਹ ਲੋਕਾਂ ਨੂੰ ਕੁਝ ਪਤਾ ਨਹੀਂ ਆ, ਇਹ ਕੁਝ ਕਰ ਨਹੀਂ ਸਕਦੇ, ਉਹ ਪਲਟਨ ਕਿੱਡੀ ਵੱਡੀ ਸੀ, ਕੋਈ ਮਾਇਨੇ ਨਹੀਂ ਰੱਖਦਾ ਸੀ। ਪਤਰਸ ਦੇ ਅੰਦਰ ਇਹ ਹਯਾ ਸੀ ਕਿ ਅਸੀਂ 12 ਦੇ 12 ਦਾ ਸਾਹਮਣਾ ਕਰ ਸਕਦੇ ਹਾਂ। Hallelujah, hallelujah. ਉਹਨੇ ਤਲਵਾਰ ਚਲਾ ਕੇ ਕੰਨ ਵੱਢ ਦਿੱਤਾ ਤੇ ਯਿਸੂ ਮਸੀਹ ਨੇ ਉਹਦਾ ਕੰਨ ਉਠਾਇਆ, ਉੱਥੇ ਵੀ ਦਇਆ ਕੀਤੀ, ਉਸ ਸਿਪਾਹੀ ਦੇ ਕੰਨ ਨੂੰ ਦੁਬਾਰਾ ਜੋੜਿਆ ਤੇ ਪਤਰਸ ਨੂੰ ਕਿਹਾ, ਪਤਰਸ, ਆਪਣੀ ਤਲਵਾਰ ਮਿਆਨ ਦੇ ਵਿੱਚ ਕਰ। ਜਿਹੜਾ ਤਲਵਾਰ ਚਲਾਏਗਾ, ਉਹ ਤਲਵਾਰ ਦੇ ਨਾਲ ਵੱਢਿਆ ਜਾਏਗਾ। Hallelujah, hallelujah. ਕਿਉਂਕਿ ਯਿਸੂ ਮਸੀਹ ਨੇ ਸ਼ਾਂਤੀ ਦਾ ਔਰ ਪ੍ਰੇਮ ਦਾ ਪ੍ਰਚਾਰ ਕੀਤਾ। ਉਹ ਪ੍ਰੇਮ ਨੂੰ ਲੈ ਕੇ ਇਸ ਧਰਤੀ ਦੇ ਉੱਤੇ ਆਏ ਸੀ। ਉਹ ਸ਼ਾਂਤੀ ਦਾ ਪ੍ਰਚਾਰ ਕਰਨ ਲਈ ਇਸ ਧਰਤੀ ਦੇ ਉੱਤੇ ਆਏ ਸੀ। ਹਾਲੇਲੂਇਆ। ਕਰੂਸ ਦੀ ਫੋਟੋਜ਼, ਪਿਕਚਰਸ ਅਸੀਂ ਦੇਖਦੇ ਹਾਂ। ਇਹ ਪਰਮੇਸ਼ਵਰ ਦਾ ਪ੍ਰੇਮ ਆ ਮਨੁੱਖ ਜਾਤੀ ਦੇ ਲਈ। ਇਹ ਪਰਮੇਸ਼ਵਰ ਦਾ ਪਿਆਰ ਆ ਤੁਹਾਡੇ ਔਰ ਮੇਰੇ ਲਈ ਕਿ ਉਹਨੇ ਉਸ ਕਰੂਸ ਦੇ ਉੱਤੇ ਆਪਣੇ ਇਕਲੌਤੇ ਪੁੱਤਰ ਯਿਸੂ ਮਸੀਹ ਨੂੰ ਕੁਰਬਾਨ ਕਰ ਦਿੱਤਾ। ਆਮੀਨ, ਆਮੀਨ, ਹਾਲੇਲੂਇਆ।
ਹਾਲੇਲੂਇਆ।
ਜਿਹੜੀ ਕਰੂਸ ਦੀ ਕਥਾ ਵਾ, ਬਾਈਬਲ 'ਚ ਲਿਖਿਆ, ਉਹ ਜਿਹੜਾ ਨਾਸ਼ ਹੋਣ ਵਾਲਿਆਂ ਦੇ ਲਈ ਉਹ ਐਵੇਂ ਹੀ ਆ, ਤੇ ਜਿਹੜੇ ਅਸੀਂ ਅਨੰਤ ਜੀਵਨ ਦੀ ਆਸ ਦੇ ਵਿੱਚ ਆ, ਸਾਡੇ ਲਈ ਉਹ ਪਰਮੇਸ਼ਵਰ ਦਾ ਅਣਮੁੱਲਾ ਤੋਹਫਾ ਵਾ ਸਾਡੇ ਲਈ, ਇੱਕ ਵੱਡੀ ਦਾਤ ਵਾ ਸਾਡੇ ਲਈ। Hallelujah, hallelujah.